ਨਰਕ ਬਣੀ ਪਈ ਹੈ ਜੀ, ਕੋਈ ਐਮਸੀ, ਕੋਈ
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ। ਅੱਜ ਇੱਥੇ ਜਿਹੜੇ ਵੀ ਮਹੱਲਾ ਨਿਵਾਸੀ ਇਕੱਠੇ ਹੋਏ ਆ ਜੀ, ਉਹ ਕਿਸੇ ਸ਼ੌਕ ਨਾਲ ਨਹੀਂ ਇਕੱਠੇ ਹੋਏ, ਸਾਰਿਆਂ ਦੀ ਮਜਬੂਰੀ ਆ ਜੀ। ਸਾਰੇ ਆਪਦਾ ਕੰਮ ਕਰਕੇ ਬੈਠੇ ਆ, ਸਾਰੇ ਦਿਹਾੜੀਦਾਰ ਬੰਦੇ ਆ ਜੀ। ਉਹਨਾਂ ਦਾ ਕੰਮ ਕਰਕੇ ਛੱਡਣ ਦਾ ਇੱਕ ਹੀ ਮਕਸਦ ਆ ਵੀ ਉਹਨਾਂ ਦੇ ਘਰੇ ਬੱਚੇ ਬਿਮਾਰ ਪਏ ਆ, ਪਾਣੀ ਖੜਿਆ ਹੋਇਆ, ਗੋਡਿਆਂ ਗੋਡਿਆਂ ਤੱਕ ਪਾਣੀ ਆ ਰਿਹਾ, ਗੰਦਾ ਪਾਣੀ ਹੈ ਜੀ ਸੀਵਰੇਜ ਦਾ, ਜਿਹੜਾ ਕਿ ਇੱਕ ਮਹੀਨੇ ਤੋਂ ਖੜਾ ਹੋਇਆ ਪਾਣੀ। ਪਰ ਜਿਹੜੀ ਨਗਰ ਕਮੇਟੀ, ਨਗਰ ਕੌਂਸਲ ਆ, ਉਹ ਕੋਈ ਵੀ ਸੁਣਵਾਈ ਨਹੀਂ ਕਰ ਰਹੀ। ਉਹਨਾਂ ਨੂੰ ਫੋਨ ਕਰਦੇ ਆ, ਬਸ ਉਹਨਾਂ ਕੋਲ ਇੱਕ ਹੱਲ ਹੈਗਾ ਵੀ ਇਹ ਆਉਂਦੇ ਆ, ਇੱਕ ਡਿੱਗੀ ਭਰ ਕੇ ਲੈ ਜਾਂਦੇ ਆ। ਕੀ ਇੱਕ ਡਿੱਗੀ ਭਰਨ ਨਾਲ ਸਾਰਾ ਸੀਵਰੇਜ ਦੀ ਨਿਕਾਸੀ ਹੋ ਸਕਦੀ ਹੈ ਜੀ? ਨਹੀਂ ਹੋ ਸਕਦੀ। ਤਾਂ ਜੇ ਉਹਨਾਂ ਨੂੰ ਪੁੱਛਦੇ ਆ ਵੀ ਕੀ ਕਰਨਾ ਭਾਈ, ਤੁਸੀਂ ਡਿੱਗੀ ਭਰ ਕੇ ਲੈ ਜਾਂਦੇ ਆ, 5 ਮਿੰਟ, 5 ਮਿੰਟ ਦਾ ਫਰਕ ਪੈਂਦਾ ਡਿੱਗੀ ਨਾਲ, 5 ਮਿੰਟਾਂ ਬਾਅਦ ਹੋਰ ਪਾਣੀ ਹੋ ਜਾਂਦਾ ਉੱਤੋਂ ਦੀ।
ਠੀਕ ਹੈ ਜੀ।
ਉਹ ਵੀ ਨਹੀਂ ਸੁੱਕਦਾ 5 ਮਿੰਟਾਂ ਨਾਲ ਜੇ ਡਿੱਗੀ ਭਰਦੇ ਆ, ਮਾੜਾ ਜਿਹਾ ਫਰਕ ਪੈਂਦਾ ਪਾਣੀ ਦਾ ਤੇ ਉਹ ਫੇਰ ਉੱਥੇ ਹੀ ਇਕੱਠਾ ਹੋ ਜਾਂਦਾ। ਫੇਰ ਇਹ ਕਹਿੰਦੇ ਆ ਵੀ ਸਾਡੀਆਂ ਤਾਂ ਮੋਟਰਾਂ ਜਾਮ ਆ, ਇਹ ਨੈਸ਼ਨਲ ਹਾਈਵੇ ਵੀ ਜਾਮ ਕਰਾਂਗੇ।
ਅਸੀਂ ਦਸ਼ਮੇਸ਼ ਨਗਰ 'ਚ 1/2 ਤੇ 1/3 ਦੇ ਵਸਨੀਕ ਆ ਸਾਰੇ ਹੀ। ਇੱਥੇ ਬਹੁਤ ਬੁਰਾ ਹਾਲ ਆ। ਇੱਕ ਮਹੀਨੇ ਤੋਂ ਪਾਣੀ ਭਰਿਆ ਹੋਇਆ ਸੀਵਰ ਦਾ ਜੀ। ਕਮੇਟੀ ਵਾਲਿਆਂ ਕੋਲੇ ਜਾਂਦੇ ਆ, ਉਹ ਕਹਿੰਦੇ ਆ ਸੁਖਵਿੰਦਰ ਮਾਨ ਆ ਇੱਥੇ, ਉਹਦੇ ਕੋਲੇ ਚਾਰਜ ਆ। ਸੁਖਵਿੰਦਰ ਕੋਲੇ ਜਾਂਦੇ ਆ, ਉਹ ਕਹਿੰਦਾ ਮੋਟਰਾਂ ਖਰਾਬ ਆ। ਮਤਲਬ ਸਾਨੂੰ ਤੁਰੇ ਫਿਰਦੇ ਆ, ਜਦੋਂ ਜਾਂਦੇ ਆ ਤਾਂ ਇੱਕ ਦਿਨ ਟੈਂਕੀ ਆ ਜਾਂਦੀ ਆ, ਟੈਂਕੀ ਭਰ ਕੇ ਲੈ ਜਾਂਦੇ ਆ, ਉਹ ਡੋਲ੍ਹ ਆਉਂਦੇ ਆ, ਮੁੜ ਕੇ ਫੇਰ ਉਹੀ ਸਮੱਸਿਆ ਦਾ ਉੱਥੇ ਹੱਲ ਆ। ਘਰਾਂ ਚੋਂ ਨਿਕਲ ਨਹੀਂ ਸਕਦੇ ਅਸੀਂ, ਗੋਡੇ ਗੋਡੇ ਪਾਣੀ ਆ ਜੀ। ਮਤਲਬ ਗੰਦ ਤਿਰਿਆ ਫਿਰਦਾ, ਰੋਟੀ ਖਾਣੀ ਵੀ ਔਖੀ ਆ ਜੀ।
ਇਹ ਵਾਰਡ ਨੰਬਰ ਕਿੰਨਾ ਜੀ?
ਵਾਰਡ ਨੰਬਰ 10 ਜੀ।
ਇਹ ਕਿੰਨੇ ਚਿਰ ਤੋਂ ਇਹ ਤੁਹਾਨੂੰ ਸਮੱਸਿਆ ਆ ਰਹੀ ਹੈ?
ਇੱਕ ਮਹੀਨੇ ਤੋਂ ਆਈ।
ਇੱਕ ਮਹੀਨੇ ਤੋਂ?
ਹਾਂਜੀ।
ਸੀਵਰੇਜ ਸਮੱਸਿਆ ਕਿ ਵਾਟਰ ਵਰਕਸ ਦੀ ਸਮੱਸਿਆ ਨਾਲ ਹੈ?
ਨਹੀਂ, ਵਾਟਰ ਵਰਕਸ ਦੀ ਨਹੀਂ ਓਨੀ ਜਿੰਨੀ ਸੀਵਰ ਦੀ ਆ। ਸੀਵਰ ਬਲੌਕ ਜਾਂ ਸੀਵਰ ਖੋਲ੍ਹਦੇ।
ਜਿਹੜੀ ਮਾਨ ਰੋਡ ਹੈ, ਇਹਦੇ ਚੈਂਬਰ ਕਿੰਨੇ ਨੀਵੇਂ ਆ, ਉੱਥੋਂ ਪਾਣੀ ਕਿਉਂ ਨਹੀਂ ਨਿਕਲਦਾ ਜੀ? ਆਹ ਸਾਡੀ ਗਲੀ 'ਚੋਂ ਪਾਣੀ ਕਿਉਂ ਨਿਕਲਦਾ? ਇਹ ਅੱਜ ਦਾ ਨਹੀਂ, ਘੱਟੋ ਘੱਟ 20 ਦਿਨ ਹੋ ਗਏ ਜੀ ਮਸਲਾ ਹੱਲ। ਇਹ ਕੋਈ ਮੀਂਹ ਦਾ ਪਾਣੀ ਨਹੀਂ ਹੈਗਾ ਜੀ, ਤੁਸੀਂ ਜਾ ਕੇ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਜੀ, ਪਹਿਲਾਂ ਜਿਹੜੀ ਸਾਡੀ ਗਲੀ ਸੀ, ਉਹਦਾ ਸੀਵਰ ਐਂਡ ਤੇ ਜਾ ਕੇ ਬੰਦ ਸੀਗਾ, ਮਗਰੋਂ ਸੀਵਰ ਜੋੜਤਾ। ਉਹ ਜੋੜਨ ਕਰਕੇ ਸਾਰੇ ਮਹੱਲੇ ਦਾ ਪਾਣੀ ਆ ਕੇ ਇੱਥੇ ਇਕੱਠਾ ਹੋ ਜਾਂਦਾ ਜੀ। ਐਮਸੀ ਹੈ ਜਿਹੜੇ ਜੀ, ਮੌਜੂਦਾ ਐਮਸੀ ਹੈ, ਠੀਕ ਹੈ। ਪ੍ਰਧਾਨ ਜੀ ਦੇ ਗੱਲ ਤੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ, ਉਹ ਤਾਂ ਬੈਠੇ ਆਰਾਮ ਨਾਲ। ਉਹਨਾਂ ਦੇ ਬਾਹਰ ਜਾ ਕੇ ਦੇਖੋ, ਪਾਣੀ ਹੈਗਾ ਉੱਥੇ? ਇੱਕ ਬੂੰਦ ਪਾਣੀ ਨਹੀਂ। ਠੀਕ ਹੈ ਜੀ, ਉਹ ਬੰਦ ਕੀਤਾ ਜਾਵੇ।
ਸੀਵਰ ਜੋੜਿਆ?
ਜਿਹੜਾ ਸੀਵਰ ਪਰਲੀ ਗਲੀ ਦਾ ਇਹਦੇ 'ਚ ਜੋੜਤਾ ਜੀ। ਇਹ 2 ਕੁ ਦਿਨ ਹੋਏ ਆ ਜੋੜੇ ਨੂੰ, 15 ਕੁ ਦਿਨ ਹੋਏ ਆ, ਉਸ ਤੋਂ ਬਾਅਦ ਪਾਣੀ ਭਰਨ ਲੱਗ ਗਿਆ ਜੀ ਬਹੁਤ ਜ਼ਿਆਦਾ।
ਪਹਿਲਾਂ ਜਮਾਂ ਸੁੱਕੀ ਹੁੰਦੀ ਸੀ ਗਲੀ।
ਠੀਕ ਹੈ ਜੀ।
ਉਹ ਮਗਰਲੀ ਗਲੀ ਦਾ ਜੋੜਾ।
ਨਹੀਂ, ਪਹਿਲਾਂ ਹੈ ਨਹੀਂ ਸੀਗਾ ਜੀ।
ਹਾਂਜੀ, ਕਮੇਟੀ।
ਇਹ ਐਮਸੀ ਸਾਹਿਬ ਨੇ ਜੋੜਿਆ ਜੀ ਇਹ।
ਜਾਂ ਤਾਂ ਪਰਲੇ ਪਾਸੋਂ ਹੋ ਸਕਦਾ ਕਿਸੇ ਹੋਰ ਪਾਸੇ ਫਲੋ।
ਨਹੀਂ, ਫਲੋ ਫਿਰ ਫਲੋ ਹੋਊਗਾ ਜੀ ਫਿਰ।
ਮੈਂ ਕਹਿੰਦਾ ਪਹਿਲਾਂ ਉਹ ਸੀਵਰ ਕਿਸੇ ਹੋਰ ਪਾਸੇ ਜੁੜਿਆ ਸੀ ਜਿਹੜਾ ਹੁਣ ਪਹਿਲਾਂ ਕਿਤੋਂ ਹੋਰ।
ਹਾਂਜੀ, ਜੁੜਿਆ ਸੀ ਜੀ, ਉਹ
ਉਹ ਸਿੱਧੀ ਲਾਈਨ ਜਾਂਦੀ ਸੀਗੀ।
ਉਹ ਇੱਟਾਂ ਨਾਲ ਭਰਿਆ ਪਿਆ, ਉਹ ਸਾਫ਼ ਨਹੀਂ ਕਰਾਇਆ ਇਹਨਾਂ ਨੇ, ਇੱਧਰ ਸਾਡੇ ਮਹੱਲੇ 'ਚ ਪਾਤਾ ਪਾਣੀ, ਉਹ ਪੂਰਾ ਇੱਟਾਂ ਨਾਲ ਭਰਿਆ ਪਿਆ।
ਨਹੀਂ ਚਲਾਉਂਦੇ ਕਿ ਸੀਵਰ ਚਲਾ ਦੇਣ ਤਾਂ ਮਸਲਾ ਹੱਲ ਹੋ ਜੇ, ਸੀਵਰ
ਹੈ ਤਾਂ ਬਲੌਕੇਜ ਹੀ ਹੈ ਇਹ ਸਾਈਡ ਤੋਂ।
ਸਾਰੇ ਇਹਨਾਂ ਨੂੰ ਕਹਿ ਦਿੰਦੇ ਆ, ਇਹ ਕਹਿਣਗੇ ਕੋਈ ਬਲੌਕੇਜ ਨਹੀਂ ਜੀ।
ਸਾਰੀ ਮੰਡੀ 'ਚ ਹੋਵੇ ਪਾਣੀ, ਇੱਥੇ ਨਹੀਂ
ਤੁਸੀਂ ਦੇਖੋ, ਇਹੀ ਮਹੱਲੇ 'ਚ ਇੱਕ ਆ ਨਾਲ ਵਾਲੇ ਮਹੱਲੇ 'ਚ ਵੀ ਇਹੀ ਪ੍ਰੋਬਲਮ ਹੈ ਜੀ। ਹਾਂਜੀ।
ਫਿਰ ਅਸੀਂ, ਹਾਂ।
ਮਿਕਸ ਹੋ ਗਿਆ ਮਤਲਬ।
ਹਾਂ।
ਮਿਕਸ ਤਾਂ ਸਰ ਤਾਂ ਹੀ ਹੁੰਦਾ ਨਾ ਜੇ ਪਾਣੀ ਖੜਦਾ ਤਾਂ ਜੀ, ਜੇ ਪਾਣੀ ਨਾ ਖੜੇ ਮਿਕਸ ਕਿਵੇਂ ਹੋਊਗਾ ਜੀ?